ਸਾਹਿਬ ਸ੍ਰੀ ਗੁਰੂ ਦੀ ਹਜ਼ੂਰੀ ਦੇ ਵਿੱਚ, ਹਲੋ, ਸਾਹਿਬ ਸ੍ਰੀ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠੀ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਨਹੀਂ ਅੱਜ ਬੋਲਣਾ, ਕੁਛ ਜਿਹੜੀਆਂ ਗੱਲਾਂ ਡੱਲੇਵਾਲ ਸਾਹਿਬ ਨਾਲ ਤੜਕੇ ਹੋਈਆਂ ਨੇ, ਉਹਦੇ ਸੰਬੰਧ ਦੇ ਵਿੱਚ ਸਾਰੀ ਸੰਗਤ ਨਾਲ ਉਹ ਦੋ ਸ਼ਬਦ ਜ਼ਰੂਰ ਸਾਂਝੇ ਕਰਨੇ ਆ ਕਿ ਜਿੰਨੇ ਵੀ ਮੋਰਚੇ ਦੇ ਵਿੱਚ ਸਾਡੇ ਨੌਜਵਾਨ, ਸਾਡੀਆਂ ਭੈਣਾਂ ਤੇ ਸਾਡੇ ਆਗੂ, ਉਹ ਚਿੰਤਕ ਨੇ ਸਾਰੇ ਬਈ ਕੋਈ ਫੈਸਲਾ ਦਿਓ। ਆਪਾਂ ਰੋਜ਼ ਉਡੀਕ ਰਹੇ ਹਾਂ, ਬੈਠ ਰਹੇ ਹਾਂ, ਜੇ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਸਾਡੀ ਜ਼ਿੰਮੇਵਾਰੀ ਲਾਓ। ਇਸ ਤੋਂ ਭਾਵੁਕ ਹੋ ਕੇ ਬਹੁਤ ਹੀ ਸਾਡੇ ਜਿਹੜੇ ਲੀਡਰ ਨੇ, ਚਾਹੇ ਸਾਡੇ ਫੋਰਮ ਦੇ ਆਗੂ ਹੈ, ਚਾਹੇ ਜ਼ਿਲ੍ਹਾ ਪ੍ਰਧਾਨ, ਜਨਰਲ ਸਕੱਤਰ, ਸਮੁੱਚੇ ਵਰਕਰ, ਇਹਨਾਂ ਦੀ ਇੱਛਾ ਹੈ ਕਿ ਜਿਹੜਾ ਆਪਾਂ ਫੈਸਲਾ ਕਰੀ ਬੈਠੇ ਆ ਸਾਰੇ ਕਿ ਡੱਲੇਵਾਲ ਤੋਂ ਪਹਿਲਾਂ ਆਪਾਂ ਸਾਰੇ ਅਸੀਂ ਮਰਾਂਗੇ, ਅਸੀਂ ਨੇੜੇ ਨਹੀਂ ਜਾਣ ਦੇਵਾਂਗੇ ਫੋਰਸ ਨੂੰ। ਉਹ ਤੁਹਾਡੀ ਸਖਤੀ ਨੇ ਸਰਕਾਰਾਂ ਪਿੱਛੇ ਮੋੜੀਆਂ ਨੇ। ਤੁਸੀਂ ਫੇਰ ਵੀ ਕੋਈ ਇਕੱਲਾ ਮੀਟਿੰਗ ਕਰਕੇ ਆਉਂਦਾ ਹੈ, ਕੋਈ ਬਲਾਕ ਨਾ ਕਰਕੇ ਆਉਂਦਾ ਹੈ, ਕੋਈ ਪਿੰਡ ਨਾ ਕਰਕੇ ਆਉਂਦਾ ਹੈ, ਆਪਦੀ ਆਪਦੀ ਭਾਵਨਾ ਜ਼ਰੂਰ ਦੱਸਦੇ ਆ। ਤਾਂ ਤੜਕੇ ਪਤਾ ਨਹੀਂ ਕਿਵੇਂ 6 ਵਜੇ ਡੱਲੇਵਾਲ ਸਾਹਿਬ ਨੇ ਯਾਦ ਕਰਿਆ। ਉਹ ਕਹਿੰਦਾ ਮੈਂ ਪਹਿਲਾਂ 4 ਵਜੇ ਬੁਲਾਉਣ ਲੱਗਿਆ ਸੀ ਤੈਨੂੰ, ਤੋਂ ਮੈਂ ਜਦੋਂ ਟਾਈਮ ਪੁੱਛਿਆ ਵੀ ਟਾਈਮ ਕੀ ਹੈ, ਉਹ ਕਹਿੰਦੇ 4 ਵਜੇ, ਫਿਰ ਮੈਂ 6 ਵਜੇ ਬੁਲਾਇਆ। ਇੱਕ ਤਾਂ ਮੈਂ ਸਾਰੀ ਸੰਗਤ ਤੋਂ ਮਾਫੀ ਮੰਗ ਲੈਣਾ ਜਿਹੜੀ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਕਹੀ ਹੈ। ਉਹਨਾਂ ਨੇ ਕਿਹਾ ਵੀ ਜਿਹੜਾ 4 ਜਨਵਰੀ ਨੂੰ ਇੱਥੋਂ ਉੱਠ ਕੇ ਆਪਾਂ ਸਟੇਜ ਤੇ ਗਏ, ਚਲੋ ਮੈਨੂੰ ਲੱਗਿਆ ਵੀ ਮਾੜੀ ਮੋਟੀ ਜਿਹੜਾ ਮੈਂ ਵਾਅਦਾ ਕੀਤਾ ਸੀ ਲੋਕਾਂ ਨਾਲ, ਮੇਰੇ ਵਾਅਦੇ ਤੇ ਲੋਕ ਆਏ ਆ, ਮੈਂ ਪਹੁੰਚਿਆ, ਪਰ ਮੈਨੂੰ ਤਕਲੀਫ ਬਹੁਤ ਆਈ।
ਮੈਂ ਇਸ ਗੱਲ ਤੇ ਡੱਲੇਵਾਲ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਪ੍ਰਧਾਨ ਜੀ, ਜਦੋਂ ਵੀ ਤੁਹਾਨੂੰ ਅਸੀਂ ਮਿਲਦੇ ਹਾਂ, ਤੁਸੀਂ ਸਾਨੂੰ ਇਹ ਕਹਿੰਦੇ ਰਹੇ ਹੋ ਵੀ ਮੈਂ ਠੀਕ ਹੈ, ਤੇ ਅੱਜ ਤੁਸੀਂ ਕਹਿ ਰਹੇ ਹੋ ਵੀ 2 ਦਿਨ ਮੇਰੀ ਤਕਲੀਫ ਬਹੁਤ ਜ਼ਿਆਦਾ ਸੀ, ਮੈਂ ਬਹੁਤ ਔਖਾ ਹੋਇਆ। ਤੋ ਹੋ ਸਕਦਾ ਤੁਸੀਂ ਅੱਜ ਵੀ ਔਖੇ ਹੋਵੋ, ਮੈਨੂੰ ਠੀਕ ਕਹਿ ਰਹੇ ਹੋ। ਕਹਿੰਦਾ ਨਹੀਂ, ਅੱਜ ਮੈਂ ਠੀਕ ਹੈ, ਪਰ 2 ਦਿਨ ਜਿੰਨੇ ਮੈਂ ਔਖੇ ਹੋਇਆ ਵੀ ਉਹ ਜਿਹੜੀ ਕਮੇਟੀ ਆਈ ਸੀ, ਲਾਜ਼ਮੀ ਸੀ ਕਿ ਜਿਹੜੇ ਕਿਸਾਨਾਂ ਦੇ ਸਵਾਲ ਹੈ ਜਾਂ ਜਿਹੜੇ ਸਰਕਾਰ ਕੋਲੇ ਰੱਖਣਾ ਮੈਂ ਚਾਹੁੰਦਾ ਸੀਗਾ, ਮੈਂ ਓਨੇ ਸ਼ਬਦ ਤਾਂ ਨਹੀਂ ਪੂਰੇ ਰੱਖ ਸਕਿਆ, ਪਰ ਮੈਂ ਕੋਸ਼ਿਸ਼ ਕੀਤੀ। ਕੋਸ਼ਿਸ਼ ਦੇ ਬਾਅਦ ਮੈਨੂੰ ਦਿੱਕਤ ਆਈ ਤੋ ਤੁਹਾਡੇ ਸਾਹਮਣੇ ਐਵੇਂ ਰਾਤ ਨੂੰ ਮੈਂ ਬਹੁਤ ਪਰੇਸ਼ਾਨ ਰਿਹਾ, ਮੈਂ ਦੱਸਿਆ ਨਹੀਂ। ਤਾਂ ਉਹ ਜਦੋਂ ਵੀ ਕੋਈ ਲੱਤ ਹਿਲਾਉਂਦੇ ਨੇ ਜਾਂ ਬਾਂਹ ਹਿਲਾਉਂਦੇ ਜਾਂ ਪਾਸਾ ਲੈਂਦੇ ਨੇ, ਉਹਨਾਂ ਦੀ ਆਪਦੀ ਤਾਕਤ ਨਹੀਂ ਰਹੀ ਕਿ ਉਹ ਆਪਦੀ ਮਰਜ਼ੀ ਨਾਲ ਪਾਸਾ ਲੈ ਲੈਣ। ਜਦੋਂ ਵੀ ਸਰੀਰ ਦਾ ਕੋਈ ਅੰਗ ਹਿਲਦਾ ਹੈ ਤਾਂ ਬੀਪੀ ਜਾਂ ਵੱਧ ਜਾਂਦਾ ਜਾਂ ਘਟ ਜਾਂਦਾ। ਤਾਂ ਉਹਨਾਂ ਨੇ ਸਥਿਤੀ ਇਹ ਕਹੀ ਵੀ ਤੁਸੀਂ ਮੇਰੀ ਇੱਕੋ ਹੀ ਬੇਨਤੀ ਮੰਨ ਲਓ ਵੀ ਮਿਲਣ ਵਾਲੀ ਮਨਾ ਕਰ ਦਿਓ, ਕੋਈ ਵੀ ਉਹ ਇੱਥੋਂ ਤੱਕ ਵੀ ਕਹਿੰਦਾ ਵੀ ਮੈਂ ਆਪਦੇ ਪਰਿਵਾਰ ਨੂੰ ਵੀ ਕਹਿ ਦਿੰਦਾ, ਆਪਣੀ ਜਥੇਬੰਦੀ ਦੇ ਵੀ ਸਾਰਿਆਂ ਨੂੰ ਰੋਕ। ਥੋੜਾ ਜਿਹਾ ਮੈਨੂੰ ਸਖਤ ਹੋ ਕੇ ਵੀ ਕਿਹਾ ਵੀ ਤੂੰ ਰੋਕਦਾ ਕਿਉਂ ਨਹੀਂ, ਤੁਸੀਂ ਕਿਉਂ ਨਹੀਂ ਮਿਲਦੇ, ਫਿਰ ਤੁਸੀਂ ਉੱਥੇ ਰੋਕ ਕੇ ਮੇਰੇ ਕੋਲੇ ਕਿਉਂ ਭੇਜਦੇ ਹੋ? ਇੱਕ ਤਾਂ ਇਸ ਗੱਲ ਦੀ ਆਪਾਂ ਸਾਰੀ ਸੰਗਤ ਤੋਂ ਮਾਫੀ ਚਾਹੁੰਦੇ ਹਾਂ। ਹਰੇਕ ਦੀ ਇੱਛਾ ਠੀਕ, ਅਸੀਂ ਕਦਰ ਕਰਦੇ ਹਾਂ ਤੁਹਾਡੀ। ਸਾਡੀਆਂ ਭੈਣਾਂ ਵੀ ਆਉਂਦੀਆਂ, ਮਾਵਾਂ ਵੀ ਆਉਂਦੀਆਂ, ਨੌਜਵਾਨ ਆਉਂਦੇ ਆ, ਵੱਖ-ਵੱਖ ਭਾਰਤੀ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਆਉਂਦੇ ਆ। ਜਿਵੇਂ ਹੁਣ ਵੀ ਆਪਣੇ ਨਾਲ ਇੱਧਰ ਸਮਾਜਵਾਦੀ ਪਾਰਟੀ ਦੇ ਉੱਤਰ ਪ੍ਰਦੇਸ਼ ਤੋਂ ਜਿਹੜੇ ਐਮਪੀ ਆ ਉਹ ਵੀ ਆਏ ਨੇ। ਸਾਰਿਆਂ ਦੀ ਇੱਛਾ ਵੀ ਅਸੀਂ ਮਿਲ ਗਏ, ਪਰ ਉਹਨਾਂ ਨੇ ਇਹ ਕਿਹਾ ਵੀ ਲਾਜ਼ਮੀ ਪੱਕੇ ਹੀ ਕਰ ਦਿਓ, ਵੀ ਮਨਾ ਹੀ ਕਰ ਦਿਓ, ਮੈਨੂੰ ਕੋਈ ਮਿਲੇ ਨਾ। ਇੰਨੀ ਕੁ ਖਾਸ ਕਰਕੇ ਆਪਣੇ ਜਿਹੜੇ ਫੋਰਮਾਂ ਦੇ ਆਗੂ ਹੈ, ਵਰਕਰ ਹੈ, ਕੋਸ਼ਿਸ਼ ਹੁੰਦੀ ਹੈ ਹਰੇਕ ਦੀ ਵੀ ਮੇਰੇ ਪਿੰਡ ਤੋਂ ਬੰਦੇ ਆਏ ਨੇ, ਅਸੀਂ ਉਹਨਾਂ ਨੂੰ ਬੁਲਾ ਕੇ ਆਪਾਂ ਪ੍ਰਬੰਧਕਾਂ ਨੂੰ ਜਿਹੜੇ ਸਾਡੇ ਮੁੰਡੇ ਲਾਏ ਨੇ ਉਹਨਾਂ ਨੂੰ ਨਾ ਕਹੀਏ ਕੁਛ। ਉਹ ਵਿਚਾਰੇ ਮਜਬੂਰ ਹੋ ਜਾਂਦੇ ਨੇ, ਜੇ ਇੱਧਰ ਨਹੀਂ ਗੱਲ ਕਰਦੇ ਤਾਂ ਵੀ ਨਾਰਾਜ਼ ਹੁੰਦੇ, ਜੇ ਅੱਗੇ ਜਾਂਦਾ ਤਾਂ ਪ੍ਰਧਾਨ ਵੀ ਨਾਰਾਜ਼ ਹੁੰਦਾ। ਇਹ ਉਹਨੂੰ ਸੀਗਾ ਵੀ ਸਖਤੀ ਦੇ ਨਾਲ ਫੈਸਲਾ ਕਹਿ ਦਿਓ, ਤੁਸੀਂ ਰੋਕੋ। ਅਸੀਂ ਇੱਕ ਤਾਂ ਬੇਨਤੀ ਕਰਦੇ ਵੀ ਆਪਾਂ ਇੱਥੇ ਬੈਠ ਕੇ ਜੇ ਕਿਸੇ ਦੀ ਕੋਈ ਮਾੜੀ ਮੋਟੀ ਗੱਲ, ਭਾਵੇਂ ਕੋਈ ਹਮਾਇਤ 'ਚ ਆਇਆ, ਜਾਂ ਕੋਈ ਉਹਨਾਂ ਦੀ ਕੋਈ ਗੱਲ ਰੱਖਣਾ ਚਾਹੁੰਦਾ ਹੈ, ਸਾਰੇ ਆਗੂ ਹੈਗੇ ਤੇ ਅਸੀਂ ਜਿੰਨੀ ਕੁ ਆਪਾਂ ਗੱਲ ਰੱਖ ਸਕਦੇ ਹਾਂ, ਉਹ ਸਾਡੇ ਨਾਲ ਸਾਂਝੀ ਕਰ ਲਿਆ ਕਰਨ। ਕੋਸ਼ਿਸ਼ ਨਾ ਕਰਨ ਵਲੰਟੀਅਰਾਂ ਨੂੰ ਕਹਿਣ ਦੀ, ਤਾਂ ਆਪਾਂ ਇੱਥੋਂ ਹੀ ਹਾਜ਼ਰੀ ਲਵਾ ਕੇ ਤਾਂ ਮੋਰਚੇ 'ਤੇ ਡਟੇ ਰਹੀਏ। ਦੂਜੀ ਗੱਲ ਉਹਨਾਂ ਨੇ ਕਹੀ ਕਿ ਮੈਨੂੰ ਪਤਾ ਲੱਗਿਆ ਵੀ ਤੁਸੀਂ ਵਿਉਂਤਬੰਦੀ ਕੋਈ ਬਣਾ ਰਹੇ ਹੋ। ਮੈਂ ਕਿਹਾ ਜੀ ਪ੍ਰਧਾਨ ਜੀ, ਅਸੀਂ ਨਹੀਂ ਬਣਾ ਰਹੇ। ਹਰੇਕ ਵਰਕਰ ਦੀ ਇੱਛਾ ਹੈ, ਹਰੇਕ ਵਰਕਰ ਕਹਿ ਰਿਹਾ ਹੈ ਬਈ ਤੁਹਾਡੀ ਜਾਨ ਬਹੁਤ ਕੀਮਤੀ ਹੈ। ਇਹ ਸਵਾਲ ਸਾਡੇ ਤੇ ਹੁੰਦੇ ਨੇ ਬਈ ਤੁਸੀਂ ਕਾਹਦੀ ਲੀਡਰਸ਼ਿਪ ਹੋ, ਤੁਸੀਂ ਆਪਦੇ ਹੱਥੀਂ ਪ੍ਰਧਾਨ ਨੂੰ ਮਾਰ ਰਹੇ ਹੋ। ਇਹ ਲੋਕਾਂ ਦੀ ਇੱਛਾ। ਕਹਿੰਦਾ ਵੀ ਜੇ ਇੱਛਾ ਹੈ ਤਾਂ ਉਹਨਾਂ ਨੂੰ ਕਹੋ ਮੋਰਚੇ 'ਚ ਡਟੇ ਰਹੋ, ਜਿਹੜਾ ਤੁਸੀਂ ਪ੍ਰੋਗਰਾਮ ਬਣਾਇਆ ਉਹਦੇ ਵਿੱਚ ਡਟੇ ਰਹੋ। ਇੱਕ ਦੋ ਦਿਨ ਦੇ ਨਾਲ ਜਾਂ ਕਹਿਣ ਨਾਲ ਨਹੀਂ ਮਸਲੇ ਹੱਲ ਹੋਣੇ, ਜੇ ਡਟੇ ਰਹੋਗੇ। ਤਾਂ ਮੈਨੂੰ ਪੁੱਛਿਆ ਵੀ ਕਿੰਨੀ ਕੁ ਹਾਜ਼ਰੀ ਹੈ ਮੋਰਚੇ 'ਚ ਹੁਣ? ਕਿਹਾ ਜੀ ਮੈਂ ਪ੍ਰਧਾਨ ਜੀ ਰੋਜ਼ ਟਰੈਕਟਰ ਟਰਾਲੀ ਆ ਰਹੀ ਹੈ, ਰਾਸ਼ਨ ਆ ਰਿਹਾ, ਪਿੰਡਾਂ ਦੇ ਵਿੱਚੋਂ ਪ੍ਰਚਾਰ ਹੋ ਰਿਹਾ। ਤੋਂ ਫਿਰ ਉਹਨਾਂ ਨੇ ਪ੍ਰਧਾਨ ਜੀ ਜਿਹੜੀ ਮੈਂ ਕਹੀ ਸੀ ਵੀ ਸਾਡਾ ਫੈਸਲਾ, ਕੁਝ ਬੰਦੇ ਕਹਿੰਦੇ ਵੀ ਅਸੀਂ ਮਰਨ ਵਰਤ ਤੇ ਬੈਠਣਾ, ਤਾਂ ਉਹ ਕਹਿੰਦਾ ਵੀ ਰੋਕੋ ਉਹਨਾਂ ਨੂੰ, ਬੇਨਤੀ ਕਰੋ। ਫਿਰ ਸਰਕਾਰ ਨਾਲ ਲੜੂ ਕੌਣ, ਭਿੜੂ ਕੌਣ? ਜੇ ਆਪਾਂ ਸਾਰੇ ਮਰਨ ਵਰਤ ਤੇ ਬੈਠ ਜਾਂਦੇ ਆ, ਲੜਨਾ ਪੈਣਾ, ਮਰਨਾ ਪੈਣਾ। ਜਿਹੜੀ ਤੁਸੀਂ ਕਹਿੰਦਾ ਗੱਲ ਕਹੀ ਹੈ, ਮੇਥੋਂ ਪਹਿਲਾਂ ਮਰਨਾ ਹੈ, ਤਾਂ ਫਿਰ ਤੁਸੀਂ ਉਹ ਲੜਾਈ ਲੜੋ। ਭੁੱਖ ਹੜਤਾਲ ਤੇ ਜਾਂ ਮਰਨ ਵਰਤ ਤੇ ਉਹਨਾਂ ਨੂੰ ਬੇਨਤੀ ਕਰੇ। ਮੈਂ ਜਿਹੜੇ ਸ਼ਬਦ ਹੈ ਨਾ, ਇਹ ਵੀ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਕਹੇ ਹੈ, ਮੈਂ ਤਾਂ ਸਾਰੀ ਸੰਗਤ ਨਾਲ ਉਹੀ ਸਾਂਝੇ ਕਰ ਰਿਹਾ ਬਈ ਤੁਸੀਂ ਗੱਲ ਕਹੀ ਹੈ ਕਿ ਅਸੀਂ ਪਹਿਲਾਂ ਮਰਾਂਗੇ, ਤਾਂ ਮੈਨੂੰ ਕੁਛ ਨਹੀਂ ਹੋਣ ਵਾਲਾ, ਤੁਸੀਂ ਡਟੇ ਰਹੋ। ਕਦੇ ਤੁਸੀਂ 4 ਜਨਵਰੀ ਦਾ ਜਿਹੜਾ ਇਕੱਠ ਹੈ ਉਸ ਨੂੰ ਇਸ ਨਾਲ ਗਲਤ ਲੈ ਲਿਓ ਵੀ ਸਰਕਾਰ ਅਸੀਂ ਪਿੱਛੇ ਮੋੜਤੀ, ਸਰਕਾਰ ਹੁਣ ਕੁਛ ਨਹੀਂ ਕਰਦੀ, ਸਰਕਾਰ ਕਿਸੇ ਵੇਲੇ ਵੀ ਆਪਾਂ ਨੂੰ ਚੱਕ ਸਕਦੀ ਹੈ, ਤਾਂ ਉਸ ਲਈ ਤਿਆਰ ਹੋਵੋ। ਜਿਹੜੀ ਤੁਸੀਂ ਕਹੀ ਹੈ ਵੀ ਮਰਾਂਗੇ, ਤਾਂ ਇੰਨੀ ਕੁ ਮੈਂ ਬੇਨਤੀ ਸਾਰਿਆਂ ਨੂੰ ਕਹਿਣਾ ਕਿ ਆਪਾਂ ਮੈਨੂੰ ਵੀ ਠੀਕ ਲੱਗੀ, ਤਾਂ ਸੋਥੋਂ ਪਹਿਲਾਂ ਹਾਜ਼ਰੀ ਫਿਰ ਕਿਹਦੀ ਬਣਦੀ ਸੀ? ਕੁਝ ਲੋਕਾਂ ਕੋਲੇ ਲੋਕਾਂ ਨੂੰ ਮੈਸੇਜ ਆ ਰਹੇ ਨੇ ਬਈ ਜਿਹੜੀ ਲੀਡਰਸ਼ਿਪ ਮੋਰਚਾ ਚਲਾ ਰਹੀ ਹੈ, ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬਹਾਇਆ। ਇੱਕ ਤਾਂ ਅਸੀਂ ਉਹਨਾਂ ਨੂੰ ਕਲੀਅਰ ਕਹੀਏ ਡੱਲੇਵਾਲ ਸਾਹਿਬ ਕਿਸੇ ਕਹਿਣ ਤੇ ਨਹੀਂ ਬੈਠੇ। ਡੱਲੇਵਾਲ ਸਾਹਿਬ ਪੂਰੇ ਦੇਸ਼ ਦੀ ਕਿਸਾਨਾਂ ਦੀ ਜੋ ਹਾਲਾਤ ਨੇ ਉਹਨੂੰ ਭਾਫਿਆ ਹੋਇਆ ਉਹਨਾਂ ਨੇ। ਸਰਕਾਰ ਕੁਰਬਾਨੀ ਤੋਂ ਬਗੈਰ ਇਹ ਮੰਗਾਂ ਵੱਲ ਨਹੀਂ ਝਾਕਦੀ, ਉਹਨਾਂ ਨੂੰ ਪਤਾ ਹੈ। ਉਹਨਾਂ ਨੇ ਉਹਨਾਂ ਨੂੰ ਵੀ ਕਿਹਾ, ਜਿਹੜੀ ਕਮੇਟੀ ਆਈ ਹੈ ਜਾਂ ਵੀ ਕੋਈ ਮਿਲਦਾ ਹੈ, ਬਈ ਮੈਨੂੰ ਐਮਐਸਪੀ ਗਾਰੰਟੀ ਕਾਨੂੰਨ ਤੇਰੇ ਕਿਸਾਨਾਂ ਨੂੰ ਚਾਹੀਦਾ ਹੈ। ਹੁਣ ਮੇਰੇ ਬਾਅਦ ਬਣਾਉਣਾ ਇੱਕ ਪਹਿਲਾਂ ਬਣਾਉਣਾ। ਦੂਜੀ ਗੱਲ ਵੱਡੀ ਕਹੀ ਕਿ ਤੁਸੀਂ ਮੋਰਚਾ ਜਮਾਈ ਰੱਖੋਗੇ, ਮੋਰਚੇ ਨੂੰ ਤਾਂ ਨਹੀਂ ਨੁਕਸਾਨ ਹੁੰਦਾ। ਕਦੇ ਨਿਰਾਸ਼ਤਾ ਦੇ ਵਿੱਚ ਆ ਕੇ ਆ ਵਿੱਚ ਦੀ ਜੇ ਕਿਤੇ ਭਾਣਾ, ਉਹ ਕਿਹਾ ਪ੍ਰਧਾਨ ਨੇ ਵੀ ਜੇ ਕਿਤੇ ਭਾਣਾ ਮੈਂ ਰੋਕ ਨਹੀਂ ਸਕਦਾ, ਨਾ ਤੁਸੀਂ ਰੋਕ ਸਕਦੇ ਹੋ। ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਮੋਰਚੇ ਦੇ ਵਿੱਚ, ਫਿਰ ਮੇਰੀ ਇੱਕੋ ਹੀ ਅਪੀਲ ਮੰਨ ਲਿਓ, ਮੋਰਚਾ ਜਚਾਈ ਰੱਖਿਓ, ਮੋਰਚਾ ਨਾ ਪੱਟਣ ਦਿਓ। ਮੈਂ ਕਿਹਾ ਠੀਕ ਹੈ ਜੀ, ਹਾਲਾਤ ਕੀ ਬਣਨਗੇ, ਹਾਲਾਤ ਕਿਹੋ ਜਿਹੇ ਹੋਣਗੇ, ਤੇ ਮੈਂ ਕਿਹਾ ਪ੍ਰਧਾਨ ਜੀ ਮੈਂ ਕੁਛ ਨਹੀਂ ਕਹਿ ਸਕਦਾ। ਸਾਡੇ ਤੇ ਤਾਂ ਆਪ ਇਹ ਗੱਲਾਂ, ਇਹ ਸ਼ਬਦ ਆ ਸਕਦੇ ਆ ਕਿ ਤੁਸੀਂ ਫਿਰ ਕੀ ਕੀਤਾ ਜਦੋਂ ਪ੍ਰਧਾਨ ਮਰ ਰਿਹਾ ਸੀ, ਤੁਸੀਂ ਕੀ ਕੀਤਾ। ਸਾਡੇ ਤੇ ਤਾਂ ਬਹੁਤ ਵੱਡੀ ਜ਼ਿੰਮੇਵਾਰੀ, ਅਸੀਂ ਨਿਭਾ ਨਹੀਂ ਸਕਦੇ ਤੁਹਾਡੇ ਬਿਨਾਂ। ਤੁਸੀਂ ਤਕੜੇ ਹੋ, ਹੌਸਲਾ ਦਿਓ ਸਾਨੂੰ, ਮੋਰਚਾ ਨਹੀਂ ਅਸੀਂ ਠੰਡਾ ਪੈਣ ਦਿੰਦੇ, ਮੋਰਚਾ ਚੜ੍ਹਦੀ ਕਲਾ 'ਚ ਰੱਖਾਂਗੇ। ਫਿਰ ਉਹਨਾਂ ਨੇ ਕਹੀ ਵੀ ਗੱਲ, ਮੇਰੇ ਮਗਰੋਂ ਜਿਹੜੇ ਬੰਦਿਆਂ ਨੇ ਐਲਾਨ ਕੀਤਾ ਹੈ ਉਹ ਕਾਇਮ ਹੈ, ਤੂੰ ਉਹਨਾਂ ਨਾਲ ਗੱਲ ਕਰ ਬਈ ਉਹ ਮਰ ਤੇ ਬੈਠਣਗੇ, ਕੋਈ ਤਬਦੀਲੀ ਤਾਂ ਨਹੀਂ। ਮੈਂ ਕਿਹਾ ਜੀ ਮੈਂ ਗੱਲ ਕਰੂੰਗਾ, ਹਜੇ ਮੈਂ ਉਹ ਆਗੂਆਂ ਨਾਲ ਮੇਰੀ ਗੱਲ ਨਹੀਂ ਹੋਈ। ਤਾਂ ਫਿਕਰ ਡੱਲੇਵਾਲ ਸਾਹਿਬ ਨੂੰ ਇਸ ਗੱਲ ਦਾ ਹੈ ਬਈ ਕਿਤੇ ਮੇਰੇ ਤੀਕ ਸੀਮਿਤ ਨਾ ਰਹਿ ਜਾਓ, ਮੋਰਚੇ ਦਾ ਨੁਕਸਾਨ ਕਰ ਲਿਓ। ਮੈਂ ਜਿਸ ਮੰਗਾਂ ਲਈ ਲੜ ਰਿਹਾ, ਮਰ ਰਿਹਾ, ਤੁਸੀਂ ਇਸ ਗੱਲ ਨੂੰ ਰੋਲ ਨਾ ਦਿਓ, ਇਸ ਗੱਲ ਨੂੰ ਅੱਗੇ ਤੋਰਿਓ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਤੋ ਇਹ ਸ਼ਬਦਾਂ ਦਾ ਜਵਾਬ ਤਾਂ ਮੇਰੇ ਕੋਲ ਹੈ ਨਹੀਂ ਸੀਗਾ। ਲਗਭਗ ਪਹਿਲੀ ਵਾਰ ਹੈ ਕਿ ਅਸੀਂ 1.5 ਘੰਟਾ ਬੈਠੇ ਹਾਂ। 1.5 ਘੰਟਾ ਦੇ ਵਿੱਚ ਜਿਹੜੇ 10 ਇਸ਼ੂ ਅਸੀਂ ਚੁਣੇ, ਹੌਲੀ ਹੌਲੀ ਉਹਨਾਂ ਨੇ ਦੱਸੇ। ਤਾਂ ਉਹ ਮੈਂ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਸਾਰੇ ਸਾਂਝੇ ਵੀ ਕੀਤੇ ਜਾਣ।
ਤਾਂ ਉਹਨਾਂ ਨੇ ਇੱਕੋ ਹੀ ਕਿਹਾ ਵੀ ਐਮਐਸਪੀ ਗਰੰਟੀ ਜਿਹੜਾ ਕਾਨੂੰਨ ਹੈ ਤੋਂ ਘੱਟ ਕੁਛ ਨਹੀਂ ਸਮਝੌਤਾ ਹੋ ਸਕਦਾ। ਇਹ ਹੁਣ ਸਰਕਾਰ ਨੇ ਵੇਖਣਾ ਵੀ ਦੇਣਾ ਕਿ ਨਹੀਂ ਦੇਣਾ। ਪਰ ਤੁਸੀਂ ਤੇ ਮੋਰਚਾ ਹੌਲਾ ਪਾਤਾ, ਤੁਸੀਂ ਨਾ ਆਏ, ਤਾਂ ਖਾਸ ਕਰਕੇ ਫਿਰ ਉਹਨੇ ਕਿਹਾ ਵੀ ਜਿਹੜੇ ਮਰਨ ਨੂੰ ਫਿਰਦੇ ਨੇ, ਘੱਟੋ ਘੱਟ ਇਹਨਾਂ ਦਾ ਧਿਆਨ ਕਰ ਲਓ, ਪਿੱਛੇ ਤਾਂ ਨਾ ਜਾਣ। ਮੈਂ ਉਹ ਗੱਲ ਮੇਥੋਂ ਨਿਕਲ ਗਈ। ਮੈਂ ਕੁਛ ਆਗੂਆਂ ਦੇ ਨਾਂ ਦੱਸ ਬੈਠਾ ਪ੍ਰਧਾਨ ਜੀ ਨੂੰ ਵੀ ਫਲਾਣੇ ਫਲਾਣੇ ਪਿੰਡਾਂ 'ਚ ਨੇ। ਮੈਂ ਫਾਰਮਾਂ ਦੇ ਨਾਂ ਵੀ ਲਿਖੇ ਵੀ ਫਲਾਣੇ ਫਲਾਣੇ ਹੋ ਗਏ ਆਗੂ ਪਿੰਡ 'ਚ। ਉਹ ਥੋੜੇ ਜਿਹੇ ਪੈਚ ਵੀ ਆਏ ਸੀ, ਕਹਿੰਦੇ ਵੀ ਤੁਸੀਂ ਗੱਲਾਂ ਵੱਡੀਆਂ ਕਰ ਰਹੇ ਹੋ, ਜਿਹੜੇ ਘਰੇ ਬੈਠੇ ਉਹ ਰੋਕਣਗੇ ਮੈਨੂੰ, ਉਹ ਮਾਰਨਗੇ। ਇਹ ਮੈਂ ਉਹੀ ਸ਼ਬਦ ਕਹਿ ਰਿਹਾ ਜਿਹੜੇ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਕਹੇ ਆ। ਕੱਲੇ ਇੱਥੇ ਕਹਿਣ ਨਾਲ ਆਪਾਂ ਕਹਿ ਦਈਏ ਵੀ ਅਸੀਂ ਮਰਨ ਲਈ ਤਿਆਰ ਹਾਂ। ਠੀਕ ਹੈ ਜੀ, ਪਤਾ ਨਹੀਂ ਕਿਹੜੇ ਵੇਲੇ ਸਥਿਤੀ ਕਿਹੜੀ ਹੋ ਜਾਏ, ਕੌਣ ਕਿੱਥੇ ਆ, ਇਸ ਗੱਲ ਦਾ ਕਿਸੇ ਕੋਲ ਜਵਾਬ ਨਹੀਂ। ਤੁਰੇ ਆਪਾਂ ਘਰੋਂ ਸਾਰੇ 13 ਫਰਵਰੀ ਨੂੰ ਕਹਿ ਕੇ ਤੁਰੇ ਸੀ ਜਾਂ ਮਰਾਂਗੇ ਜਾਂ ਮੰਗਾਂ ਬਣਾ ਕੇ ਮੁੜਾਂਗੇ, ਪਰ ਮਰਿਆ ਕੌਣ? ਸ਼ੁਭਕਰਨ ਸ਼ਹੀਦ ਹੋਇਆ। ਅਸੀਂ ਤਾਂ ਪਿੱਛੇ ਰਹਿ ਗਏ, ਬਚ ਗਏ। ਸਾਡੇ ਆਗੂਆਂ ਦੇ ਤਾਂ ਕਿਸੇ ਦੇ ਗੋਲੀ ਨਹੀਂ ਵੱਜੀ, ਪਰ ਗੋਲੀ ਵੱਜੀ ਸ਼ੁਭਕਰਨ ਦੇ। ਤਾਂ ਹੋ ਸਕਦਾ ਇੱਥੋਂ ਬਹੁਤ ਕਹਿੰਦੇ ਹੋਣ ਅਸੀਂ ਪ੍ਰਧਾਨ ਤੋਂ ਪਹਿਲਾਂ ਮਰਾਂਗੇ, ਪ੍ਰਧਾਨ ਨੂੰ ਹੱਥ ਨਹੀਂ ਲਾਉਣ ਦੇਵਾਂਗੇ, ਪ੍ਰਧਾਨ ਦੇ ਨੇੜੇ ਨਹੀਂ ਆਉਣ ਦੇਵਾਂਗੇ। ਪਤਾ ਨਹੀਂ ਪਰਮਾਤਮਾ ਨੂੰ ਕੀ ਰਾਜੀ ਹੈ, ਕਿਹੜਾ ਉਸ ਮੌਕੇ ਮੂਹਰੇ ਯੋਧਾ ਹੋ ਕੇ ਨਿਪਟੇ ਵੀ ਮੈਂ ਨਹੀਂ ਨਿਬੜਨ ਦਿੰਦਾ। ਹੋ ਸਕਦਾ ਅਸੀਂ ਪਿੱਛੇ ਹੋ ਜਾਈਏ, ਪਿੱਛੇ ਨਾ ਮੌਕੇ ਤੇ ਹੋਈਏ। ਇਹ ਤਾਂ ਮੈਂ ਪ੍ਰਧਾਨ ਜੀ ਨੂੰ ਕਹੀ ਸੀਗੀ, ਪਰ ਮਨ ਸਾਰਿਆਂ ਦਾ, ਭਾਵਨਾ ਸਾਰਿਆਂ ਦੀ, ਖਾਸ ਕਰਕੇ ਮੈਂ ਬਲਦੇਵ ਸਰੋਏ ਦਾ ਵੀ ਨਾਂ ਲੈਤਾ। ਤਾਂ ਇਸ ਗੱਲ ਦੇ ਵਿੱਚੋਂ ਬਾਤ ਹੈ, ਪ੍ਰਧਾਨ ਜੀ ਕਹਿੰਦਾ ਵੀ ਜੇ ਤੁਸੀਂ ਸਾਰੇ ਬੈਠੋਗੇ ਤਾਂ ਫਿਰ ਮੋਰਚਾ ਕੌਣ ਸਾਂਭੂ? ਪਿੱਛੇ ਤਿਆਰੀ ਕਰਾਉਣੀ ਹੈ, ਲਾਭਬੰਦੀ ਲਿਆਉਣੀ ਹੈ। ਆਪਣੇ ਸਾਰੀਆਂ ਗੱਲਾਂ ਦੀ ਡੱਲੇਵਾਲ ਸਾਹਿਬ ਨੂੰ ਫਿਕਰ ਹੈ ਮੋਰਚੇ ਦਾ, ਪਰ ਅਸੀਂ ਜਿਹੜੇ ਬਾਹਰ 44 ਦਿਨ ਪ੍ਰਧਾਨ ਜੀ ਨੂੰ ਬੈਠੇ ਹੋ ਗਏ, ਆਪਾਂ ਵੀ ਥੋੜੇ ਜਿਹੇ ਸੀਰੀਅਸ ਹੋਈਏ, ਆਪਾਂ ਵੀ ਮੋਰਚੇ ਦਾ ਫਿਕਰ ਕਰੀਏ ਕਿ ਜਿਹੜੀ ਸੰਗਤ ਹਜੇ ਵੀ ਸਾਡੇ ਆਗੂ, ਮੈਂ ਕੱਲ ਆਗੂ ਪਾਈ ਸੀ ਬੋਲ ਕੇ ਬਈ ਅਸੀਂ ਕੱਲ ਨੂੰ ਕੋਈ ਐਕਸ਼ਨ ਕਰਾਂਗੇ, ਐਲਾਨ ਕਰਾਂਗੇ, ਆਪਦੇ ਵਿੱਚੋਂ ਸੀ ਬਈ ਸਾਰੇ ਪ੍ਰਧਾਨ ਮਰਨ ਵਾਸਤੇ ਤਿਆਰ ਬੈਠੇ ਨੇ, ਮਨ ਜੀਵੜੇ ਬੈਠੇ ਨੇ। ਮੈਨੂੰ ਵਾਰ-ਵਾਰ ਇਹਨਾਂ ਨੇ ਤਿੰਨ ਵਾਰੀ ਮੀਟਿੰਗਾਂ ਸੱਦੀਆਂ ਹੁਣ ਵੀ, ਇਹਨਾਂ ਨੇ ਪੱਟੀਆਂ ਵੀ ਬੰਨੀਆਂ ਵੀ ਅਸੀਂ ਤਿਆਰ ਹੈ, ਪਰ ਮੈਂ ਹਾਮੀ ਨਹੀਂ ਭਰੀ। ਮੈਂ ਉਹ ਸਾਰੀਆਂ ਗੱਲਾਂ ਸਟੇਜ ਤੋਂ ਹੁਣ ਤੁਹਾਨੂੰ ਕਹੀਆਂ ਮੀਟਿੰਗ ਦੇ ਵਿੱਚ। ਮੈਂ ਕਿਹਾ ਸੀ ਜਿਹੜੀ ਡੱਲੇਵਾਲ ਸਾਹਿਬ ਦੇ ਵਿਚਾਰ ਹੈ ਉਹ ਮੈਂ ਸਾਂਝੇ ਕਰੂੰਗਾ, ਮੈਂ ਮੀਟਿੰਗ ਦੇ ਵਿੱਚ ਨਹੀਂ ਕਰਦਾ। ਇਸ ਕਰਕੇ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਤੇ ਤੁਹਾਡਾ ਜਿਹੜਾ ਹੌਸਲਾ ਹੈ ਉਹਦੇ ਮੂਹਰੇ ਸਾਡਾ ਸਿਰ ਵੀ ਝੁਕਦਾ ਵੀ ਤਿਆਰ ਹੋ ਲੜਨ ਨੂੰ ਤੁਸੀਂ। ਤਾਂ ਇਸ ਲਈ ਲਾਜ਼ਮੀ ਪੱਕਾ ਪੰਡਾਲ ਦੇ ਵਿੱਚ ਬੈਠੋ ਆ ਕੇ, ਜਿਹੜਾ ਨੇ ਮਰਨ ਲਈ ਮੈਂ ਤਾਂ ਤਿਆਰ ਹਾਂ, ਮੈਂ ਮੂਹਰੇ ਮਰੂੰਗਾ, ਤਾਂ ਫਿਰ ਉਹ ਆਪਦੇ ਪੰਡਾਲ 'ਚ ਨਾ ਜਾਣ, ਇੱਥੇ ਰਹਿਣ ਹਰ ਵਕਤ। ਡੱਲੇਵਾਲ ਸਾਹਿਬ ਦੇ ਜਿਹੜਾ ਆਸੇ-ਪਾਸੇ ਘੇਰਾ, ਜਿਨ੍ਹਾਂ ਦੀ ਵੀ ਲਿਸਟ ਆਈ ਹੈ ਉਹ ਹੋਰ ਮਜ਼ਬੂਤ ਕਰੋ। ਤਾਂ ਨਾਲ ਜਿੰਨੀ ਸਰਕਾਰ ਨੂੰ ਵੀ ਚੇਤਾਵਨੀ ਬਈ ਤੁਸੀਂ ਸਾਨੂੰ 45 ਦਿਨ ਹੋ ਗਏ ਲਗਾਤਾਰ ਅਧਿਕਾਰੀਆਂ ਨੂੰ ਇੱਥੇ ਆਉਂਦਿਆਂ, 45 ਦਿਨਾਂ ਦੇ ਵਿੱਚ ਕੋਈ ਵੀ ਮੈਸੇਜ ਇਹੋ ਜਿਹਾ ਨਹੀਂ ਲੈ ਕੇ ਆਏ ਜਿਹੜੇ ਨਾਲ ਕੋਈ ਗੱਲ ਤੇ ਵਿਚਾਰ ਕੀਤੀ ਜਾ ਸਕਦੀ ਹੋਵੇ। ਸਿਰਫ ਇਹੀ ਕਹਿਣਾ ਕਿ ਪ੍ਰਧਾਨ ਜੀ ਨੂੰ ਹਸਪੀਟਲ ਦੇ ਵਿੱਚ ਲੈ ਜਾਓ, ਹਸਪੀਟਲ ਤੇ ਨਹੀਂ ਜਾਣਾ, ਇੱਧਰ ਹੋਟਲ ਹੈ ਮਾਹੀ ਹੋਟਲ, ਇਹਦੇ ਵਿੱਚ ਲੈ ਜਾਓ। ਜਾਂ ਤੀਜੀ ਗੱਲ ਕਹਿੰਦੇ ਨੇ ਜਿਹੜੀ ਆਪਣੀ ਟੀਮ ਹੈ ਜਿਹੜੀ ਸਾਂਭ ਰਹੀ ਹੈ ਡੱਲੇਵਾਲ ਸਾਹਿਬ ਨੂੰ, ਸਵੈਮਾਨ ਦੀ ਟੀਮ ਹੈ, ਇਹ ਉੱਚ ਲੈ ਬੈਂਚ ਜਾਂ ਸਟੇਜ ਤੇ ਲੈ ਜਾਓ। ਇਹੋ ਜਿਹੀਆਂ ਗੱਲਾਂ ਤੋਂ ਬਾਅਦ ਪ੍ਰਸ਼ਾਸਨ ਕੋਲੇ ਕੋਈ ਵੀ ਗੱਲ ਨਹੀਂ। ਇਹ ਤੋਂ ਵੀ ਵੱਡੀ ਗੱਲ ਪ੍ਰਸ਼ਾਸਨ ਤੋਂ ਜਿਹੜੀ ਤੁਹਾਨੂੰ ਤੇ ਆਸ ਸੀ, ਜਿਹੜੀ ਦੀ ਬੜੀ ਚਰਚਾ ਹੋਈ ਸੀ ਬਈ ਕਮੇਟੀ ਆ ਰਹੀ ਹੈ, ਬੜੀ ਪਾਵਰ ਉਹਦੇ ਕੋਲੇ, ਉਹ ਤਾਂ ਹੁਣ ਹਦਾਇਤ ਦੇ ਦੇਣਗੇ। ਪਰ ਉਹਨਾਂ ਨੇ ਵੀ ਕੀ ਕਿਹਾ ਬਈ ਅਸੀਂ ਰਿਪੋਰਟ ਬਣਾ ਰਹੇ ਹਾਂ, ਅਸੀਂ ਰਿਪੋਰਟ ਦੇ ਦਿਆਂਗੇ ਕੋਰਟ ਜਾ ਕੇ। ਹੁਣ ਫੈਸਲਾ ਉਹਨਾਂ ਨੇ ਕਰਨਾ ਹੈ, ਤੋ ਫੈਸਲਾ ਕਾ ਸਰਕਾਰ ਨੂੰ ਭੇਜਦੇ ਕਿ ਨਹੀਂ ਭੇਜਦੇ, ਜਾਣੇ ਉਸ ਉਮੀਦਾਂ ਤੋਂ ਵੀ ਲੋਕਾਂ ਨੂੰ ਸਾਫ਼ ਹੋ ਗਿਆ ਕਿ ਸਿਰਫ ਇਹ ਤਾਂ ਹਾਲ ਤੇ ਪੁੱਛਣ ਤੇ ਕੀ ਸੀਮਤ ਰਹੇਗੀ ਕਮੇਟੀ। ਕਮੇਟੀ ਦਾ ਫਰਜ਼ ਬਣਦਾ ਸੀ ਕਿ ਐਮਰਜੈਂਸੀ ਦੇ ਵਿੱਚ ਜੇ ਸੱਚੀਓ ਤੁਹਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਦਾ ਤੁਸੀਂ ਕਹਿ ਰਹੇ ਵੀ ਖਿਆਲ ਰੱਖ ਰਹੇ ਆ, ਤਾਂ ਐਮਰਜੈਂਸੀ ਦੇ ਵਿੱਚ ਕੋਰਟ ਲਾਇਆ ਜਾ ਸਕਦਾ, ਕੋਰਟ ਦੇ ਵਿੱਚ ਹਦਾਇਤ ਕੇਂਦਰ ਨੂੰ ਕੀਤੀ ਜਾ ਸਕਦੀ ਹੈ। ਐਮਰਜੈਂਸੀ ਕੋਰਟ ਦੀਆਂ ਚੱਲਦੇ ਨੇ, ਪਰ ਦੇਸ਼ ਦੇ ਕਿਸਾਨਾਂ ਲਈ ਸਾਰੇ ਰੂਹੇ ਬੰਦ ਹੈ। ਇਹਨਾਂ ਨੂੰ ਕੁੱਟਣ ਲਈ, ਮਾਰਨ ਲਈ ਇਥੋਂ ਦੇ ਖੇਤੀ ਮੰਤਰੀ ਦਾ ਬਿਆਨ ਆਉਣਾ ਵੀ ਅਸੀਂ ਤਾਂ ਠੀਕ ਰਹੇ, ਕੀ ਹਦਾਇਤਾਂ ਆਉਂਦੀਆਂ, ਇਹਦਾ ਮਤਲਬ ਸਾਨੂੰ ਕੁੱਟਣ ਦਾ, ਮਾਰਨ ਦਾ ਕੋਰਟ ਕੋਈ ਫੈਸਲਾ ਕਰਦੇ ਤੁਸੀਂ ਫਿਰ ਉਹੀ ਕਰੋਗੇ।
ਤੁਹਾਡਾ ਫਰਜ਼ ਬਣਦਾ, ਤੁਸੀਂ ਲੋਕਾਂ ਨੇ ਚੁਣ ਕੇ ਐਮਪੀ ਭੇਜੇ ਹੋ, ਪਾਰਲੀਮੈਂਟ ਦੇ ਵਿੱਚ ਕਾਨੂੰਨ ਬਣਾ ਲਓ। ਕੋਰਟ 'ਚ ਲੋਕ ਉਹ ਜਾਂਦੇ ਨੇ ਜਿਹੜੇ ਤੁਹਾਡੇ ਸਿਆਸੀ ਲੋਕਾਂ ਤੋਂ ਅੱਕੇ ਨੇ ਜਾਂ ਕਿਸੇ ਦੇ ਜ਼ਮੀਨੀ ਘਰੇਲੂ ਝਗੜੇ ਆ, ਉਹ ਇਨਸਾਫ ਲੈਂਦੇ ਨੇ, ਪਰ ਤੁਸੀਂ ਤਾਂ ਲੋਕਾਂ ਦੇ ਰਾਜੇ ਹੋ, ਤੁਹਾਡੀ ਪਰਜਾ ਰੁਲ ਰਹੀ ਹੈ। ਤਾਂ ਇਹਨਾਂ ਨੂੰ ਟਾਈਮ ਟਪਾ ਕੇ, ਇਸ ਲਈ ਜਿਹੜਾ 44 ਦਿਨ ਹੋ ਗਏ ਹੈ, ਤੁਹਾਡੇ ਤੇ ਨਿਰਾਸ਼ਤਾ ਹੈ, ਪਰ ਨਿਰਾਸ਼ਤਾ ਦੀ ਜੋਸ਼ ਦੇ ਵਿੱਚ ਬਦਲੋ, ਜੋਸ਼ ਦੇ ਨਾਲ ਹੋਸ਼ ਰੱਖੋ। ਪਰ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਭੁਲੇਖੇ 'ਚ ਨਾ ਰਹਿ ਜਿਓ। ਮੈਂ ਸਾਫ਼ ਕਹਿ ਦਿੰਦਾ ਇਹ ਤੋਂ ਬਾਅਦ ਕਿ ਸਾਥੋਂ ਨਹੀਂ ਕੰਟਰੋਲ ਹੋਣੇ। ਫਿਰ ਜਿਹੜੀਆਂ ਸਾਡੇ ਨਾਲ ਮੀਟਿੰਗਾਂ ਕਰਦੇ ਹੋ, ਜਿਹੜਾ ਇਹਨਾਂ ਕੋਲੇ ਮਸਲੇ ਨੇ ਵੱਡੇ, ਇਹਨਾਂ ਦੇ ਹੱਲ ਮੇਰੇ ਕੋਲੇ ਹੈ ਨਹੀਂ, ਇਹਨਾਂ ਦਾ ਜਵਾਬ ਮੇਰੇ ਕੋਲੇ ਹੈ ਨਹੀਂ। ਮੈਨੂੰ ਲੱਗਦਾ ਸਾਡੇ ਸਾਰੇ ਫੋਰਮਾਂ ਦੇ ਆਗੂਆਂ ਕੋਲੇ ਸਾਡੇ ਕੋਲੇ ਜਵਾਬ ਨਹੀਂ। ਇਸ ਦੇ ਜਿਹੜੇ ਫਿਰ ਸਿੱਟੇ ਨਿਕਲਣਗੇ, ਉਹ ਭਾਵੇਂ ਕੇਂਦਰ ਸਰਕਾਰ ਹੋਵੇ, ਭਾਵੇਂ ਪੰਜਾਬ ਸਰਕਾਰ ਹੋਵੇ, ਇਹ ਸ਼ਾਂਤ ਬੈਠਣ ਵਾਲੇ ਲੋਕ ਨਹੀਂ। ਜੇ ਤੁਸੀਂ ਇਹਨਾਂ ਨੂੰ ਐਂ ਤਫੜਾ ਤਫੜਾ ਮਾਰਨਾ, ਜਿਹੜਾ ਰੋਜ਼ ਘੰਟਾ ਘੰਟਾ ਸਾਡੇ ਪ੍ਰਧਾਨ ਜੀ ਦਾ ਬੀਤ ਰਿਹਾ, ਸਾਡੇ ਵਰਗੇ ਚਿੰਤਤ ਨੇ ਬਈ ਅਸੀਂ ਕੀ ਕਰ ਰਹੇ ਹਾਂ ਪ੍ਰਧਾਨ ਲਈ। ਫਿਰ ਮੈਂ ਸਾਫ਼ ਕਹਿਣਾ ਵੀ ਸਾਥੋਂ ਇਹ ਸਥਿਤੀ ਕੰਟਰੋਲ ਦੇ ਫਿਰ ਜ਼ਿੰਮੇਵਾਰ ਤੁਸੀਂ ਹੋਵੋਗੇ, ਜਿਹੜੇ ਬਾਰ-ਬਾਰ ਮੀਟਿੰਗਾਂ ਦੇ ਵਿੱਚ ਜਵਾਬ ਦੇ ਦਿਓ। ਇੱਕ ਦਿਨ ਕੋਈ ਰੌਲਾ ਨਹੀਂ, ਕੇਂਦਰ ਸਰਕਾਰ ਜਵਾਬ ਦੇ ਦੇ ਪੀਸੀ ਕਰਕੇ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਇਹ ਸਾਡੇ ਸੰਵਿਧਾਨ ਦੇ ਵਿੱਚ ਨਹੀਂ ਆਉਂਦੀਆਂ, ਇਹ ਪਾਰਲੀਮੈਂਟ, ਪ੍ਰਧਾਨ ਮੰਤਰੀ ਇਹ ਦੇ ਨਹੀਂ ਸਕਦੇ, ਕਿਸਾਨਾਂ ਦੀਆਂ ਮੰਗਾਂ ਉਲਟ ਨੇ, ਤਾਂ ਲੋਕਾਂ ਨੂੰ ਤਾਂ ਪਤਾ ਲੱਗ ਜੇ ਕਿ ਵੀ ਜਿਹੜੇ ਫੋਰਮ ਲੜ ਰਹੇ ਆ, ਜਿਹੜੀਆਂ ਮੰਗਾਂ ਨੇ ਸਰਕਾਰ ਦੇ ਹੀ ਨਹੀਂ ਸਕਦੀ, ਫਿਰ ਅਸੀਂ ਕਿਉਂ ਬੈਠੇ? ਘੱਟੋ ਘੱਟ ਅਸੀਂ ਤਾਂ ਵਿਚਾਰ ਕਰ ਲਈਏ। ਜੇ ਅਸੀਂ ਵਿਧਾਨ ਦੇ ਮੁਤਾਬਕ ਵਿਧਾਨ ਨੂੰ ਬਚਾਉਣ ਵਾਸਤੇ ਤੁਹਾਡੇ ਉਸ ਘਰਾਣਿਆਂ ਤੋਂ ਜਿਹਨੀ ਤੁਸੀਂ ਜ਼ਮੀਨ ਦੇਣਾ ਚਾਹੁੰਦੇ ਹੋ, ਤੁਸੀਂ ਇਹਨਾਂ ਨੂੰ ਜ਼ਮੀਨ ਤੋਂ ਕੱਢ ਕੇ ਮਜ਼ਦੂਰ ਬਣਾਉਣਾ ਚਾਹੁੰਦੇ ਹੋ, ਉਹ ਸਥਿਤੀ ਸਾਡੇ ਸਾਹਮਣੇ ਆ। ਪਰ ਹੁਣ ਤੁਸੀਂ ਕਹਿੰਦੇ ਵੀ ਦੇਸ਼ ਦਾ ਕਿਸਾਨ ਮਜ਼ਦੂਰ ਮਰਦਾ ਮਰੇ, ਅਡਾਨੀ ਅੰਬਾਨੀ ਨਹੀਂ ਮਰਨਾ ਚਾਹੀਦਾ, ਤੁਸੀਂ ਉਹਨਾਂ ਨੂੰ ਬਚਾਉਣ ਤੇ ਲੱਗੇ। ਤਾਂ ਇਸ ਸਥਿਤੀ ਦੇ ਵਿੱਚ ਜਦੋਂ ਵਿਧਾਨਕ ਸਾਡੀ ਸੁਣਵਾਈ ਦੇ ਮੁਤਾਬਕ ਤੁਸੀਂ ਵਾਅਦਾ ਕੀਤਾ, ਲੋਕਾਂ ਨਾਲ ਸਰਕਾਰ ਬਣਾਈ ਹੈ, ਤਾਂ ਫਿਰ ਇਹ ਤੋਂ ਭੱਜ ਨਹੀਂ ਸਕਦੇ।
ਇਹ ਤੋਂ ਭੱਜ ਨਹੀਂ ਸਕਦੇ ਤੁਸੀਂ, ਵਾਅਦਾ ਕੀਤਾ ਲੋਕਾਂ ਨਾਲ। ਇਸ ਲਈ ਮੈਂ ਜਿਹੜੀ ਡੱਲੇਵਾਲ ਸਾਹਿਬ ਦੀ ਭਾਵਨਾ ਸੀ, ਡੱਲੇਵਾਲ ਦੀ ਜਿਹੜੀ ਉਮੀਦ ਸੀ, ਇੱਕ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਜਿਹੜੇ ਤੁਸੀਂ ਇਹ ਫੈਸਲਾ ਕਰਕੇ ਆਏ ਸੀ ਸਾਰੇ ਕਿ ਅਸੀਂ ਮਰਨ ਵਰਤ ਤੇ ਪ੍ਰਧਾਨ ਤੋਂ ਬੈਠਾਂਗੇ, ਤੇ ਪ੍ਰਧਾਨ ਨੇ ਤੁਹਾਨੂੰ ਅਗਲਾ ਫੈਸਲਾ ਸੁਣਾਤਾ ਕਿ ਤੁਸੀਂ ਤਾਂ ਅੱਜ ਬੈਠੋਗੇ, ਮੇਰੇ 44 ਦਿਨ ਹੋ ਗਏ, ਜਿੱਦੇ ਤੁਹਾਡੇ 44 ਦਿਨ ਹੋਣਗੇ ਹੋ ਸਕਦਾ ਮੈਂ ਇੱਥੇ ਹੋਵਾਂ ਨਾ ਹੋਵਾਂ, ਤਾਂ ਫਿਰ ਤੁਸੀਂ ਮੇਰੇ ਤੋਂ ਪਹਿਲਾਂ ਮਰੋਗੇ ਕਿ ਮਗਰੋਂ? ਹੈਗਾ ਜਵਾਬ ਆਪਣੇ ਕੋਲ ਤਾਂ ਹੈ ਨਹੀਂ ਸੀ, ਮੈਂ ਚੁੱਪ ਕਰਕੇ। ਵੀ ਤੁਸੀਂ ਇਹ ਕਹਿ ਰਹੇ ਸੀ ਤੁਹਾਡੇ ਤੋਂ ਪਹਿਲਾਂ ਮਰਾਂਗੇ, ਫਿਰ ਹਾਜ਼ਰੀ ਨਿਭਾਓ ਪੂਰੀ। ਤਾਂ ਇਸ ਲਈ ਮੈਂ ਮਾਫੀ ਚਾਹੁੰਦਾ ਤੁਹਾਡੀ ਜਿਹੜੀ ਤੁਸੀਂ ਫੈਸਲਾ ਕੀਤਾ, ਤਾਂ ਆਪਾਂ ਪਹਿਰਾ ਮਜ਼ਬੂਤ ਕਰੀਏ। ਦੂਜੇ ਮਿਲਣ ਵਾਲਿਆਂ ਤੋਂ ਮੈਂ ਮਾਫੀ ਚਾਹੁੰਦਾ। ਡੱਲੇਵਾਲ ਸਾਹਿਬ ਨੇ ਕਿਹਾ ਸੀ ਵੀ ਮੈਨੂੰ ਬਹੁਤ ਤਕਲੀਫ ਆਉਂਦੀ ਹੈ, ਮੈਂ 2 ਦਿਨ ਜਿਵੇਂ ਔਖੇ ਕੱਟੇ ਆ, ਤੁਸੀਂ ਵੀ ਵੇਖਿਆ, ਤੇ ਮੈਨੂੰ ਮਿਲਣ ਤੋਂ ਬਚਾਅ ਰੱਖੋ। ਉਹ ਸਾਰਾ ਇਸ਼ਾਰਾ ਸਾਡੇ ਵੱਲ ਸੀ ਵੀ ਤੁਸੀਂ ਭੇਜਦੇ ਕਿਉਂ। ਉਹ ਮੈਨੂੰ ਕੌੜੇ ਸ਼ਬਦਾਂ 'ਚ ਕਿਹਾ ਵੀ ਫਿਰ ਤੂੰ ਕੀ ਕਰਦਾ ਹੁੰਦਾ, ਤੂੰ ਉੱਥੇ ਕਿਉਂ ਨਹੀਂ ਗੱਲ ਕਰਦਾ ਉਹਨਾਂ ਨਾਲ। ਚਲੋ ਇਸ ਗੱਲ ਦੀ ਮੈਂ ਵੀ ਮਾਫੀ ਮੰਗੀ ਹੈ। ਤਾਂ ਮੈਂ ਬੇਨਤੀ ਹੈ, ਸਭ ਦੀ ਇੱਛਾ ਅਸੀਂ ਕਦਰ ਕਰਦੇ ਹਾਂ ਤੁਹਾਡੀ, ਮਿਲਣ ਤੋਂ ਘੱਟੋ ਘੱਟ ਆਪਾਂ ਨੂੰ ਬਚਾਇਆ ਜਾਵੇ। ਦੂਜਾ ਸਰਕਾਰ ਨੂੰ ਆਪਣੀ ਚੇਤਾਵਨੀ ਹੈ ਕਿ ਹਾਲਾਤ ਸਾਡੇ ਕੰਟਰੋਲ ਨਹੀਂ ਰਹਿਣੇ, ਪਤਾ ਨਹੀਂ ਕੀ ਬਣਨਾ, ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਹੱਲ ਇਹੀ ਹੈ ਕਿ ਸਮਾਂ ਜਿਹੜਾ ਹੈ ਮੰਗ ਇਹ ਕਰਦਾ ਕਿ ਸਰਕਾਰ ਇਹਨਾਂ ਮੰਗਾਂ ਤੇ ਐਲਾਨ ਕਰੇ, ਇਹਨੂੰ ਲਾਗੂ ਕਰੇ। ਇਹਨਾਂ ਤੁਹਾਡਾ ਮੈਂ ਸਾਰਿਆਂ ਦਾ ਚੱਲਦੀ ਸਟੇਜ ਦੇ ਵਿੱਚੋਂ ਆਪਣੇ ਜਥੇ ਲੱਗੇ ਹੋਏ ਸੀਗੇ, ਕੀਰਤਨ ਕਰ ਰਹੇ ਸੀ, ਲਗਾ ਰਹੇ ਸੀ, ਪਰ ਜਿੰਨੇ ਵੀ ਹੋਰ ਵੀ ਬੁਲਾਰੇ ਬੈਠੇ ਨੇ ਸਾਰੇ ਸਾਡੇ ਪੰਜਾਬ ਦੇ ਆਗੂ ਵੀ ਬੈਠੇ ਆ, ਜਸਵੀਰ ਸਿੰਘ ਆਪਣੇ ਸੀਨੀਅਰ ਮੀਤ ਪ੍ਰਧਾਨ ਹੈ, ਮੇਹਰ ਸਿੰਘ ਥੇੜੀ ਬੈਠੇ ਨੇ, ਮਾਨ ਸਿੰਘ ਖਜ਼ਾਨਚੀ ਆਪਣੇ ਪੰਜਾਬ ਦੇ ਆਗੂ ਹੈ, ਹੋਰ ਸਾਡੇ ਜ਼ਿਲ੍ਹਿਆਂ ਦੇ ਆਗੂ ਹੈ। ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ। ਇੰਨੀ ਕੁ ਬੇਨਤੀ ਜਿਹੜੀ ਡੱਲੇਵਾਲ ਸਾਹਿਬ ਨੇ ਮੈਨੂੰ ਤੜਕੇ ਬੁਲਾ ਕੇ ਕਹੀ ਸੀ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।